ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Jaspreet Singh attorney at law. ਅੱਜ ਦਾ ਪ੍ਰੋਗਰਾਮ ਹੈ weekly updates on US immigration. Important ਖਬਰਾਂ ਦੇ ਵਿੱਚ ਸਭ ਤੋਂ ਇੰਪੋਰਟੈਂਟ ਖਬਰ ਤਾਂ ਇਹ ਆ ਕਿ ਅਮਰੀਕਾ ਜਿਹੜੀ ਆਰਮੀ, ਉਹਦਾ ਜਹਾਜ਼ ਇੱਕ ਤਕਰੀਬਨ 205 ਜਿਹੜੇ ਹੈਗੇ ਆਪਣੇ ਇੰਡੀਅਨ, ਤੇ ਉਹਨਾਂ ਚੋਂ ਮੋਸਟਲੀ ਪੰਜਾਬ ਦੇ ਨੇ, ਉਹ ਇੱਥੋਂ ਬੰਦੇ ਲੈ ਕੇ ਤੇ ਇੰਡੀਆ ਗਿਆ ਜਿਹੜੇ ਡਿਪੋਰਟ ਕੀਤੇ ਗਏ ਆ, ਤੇ ਅੰਮ੍ਰਿਤਸਰ ਉਹ ਲੈਂਡ ਕੀਤਾ। ਤੇ ਉਹਦੇ ਵਿੱਚ ਗੌਰਮੈਂਟ ਨੇ ਕਿਹਾ ਕਿ ਇਹਨਾਂ ਦੇ ਖਿਲਾਫ ਡਿਪੋਰਟੇਸ਼ਨ ਆਰਡਰ ਸੀਗੇ ਜਾਂ ਇਹਨਾਂ ਨੇ ਗਲਤ ਤਰੀਕੇ ਨਾਲ ਬਾਰਡਰ ਕੀਤਾ ਤੇ ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਜੇ ਡਿਟੇਲ ਤਾਂ ਨਹੀਂ ਆਈ ਕਿ ਉਹਨਾਂ ਦੀ ਕੀ ਕੀ ਵਾਇਲੇਸ਼ਨ ਸੀਗੀ, ਪਰ ਇਹ ਖਬਰ ਜ਼ਰੂਰ ਆਈ ਆ ਕਿ 205 ਦੇ ਕਰੀਬ ਜਿਹੜੇ ਆਪਣੇ ਇੰਡੀਅਨ ਨੇ ਉਹ ਡਿਪੋਰਟ ਕੀਤੇ ਗਏ ਆ, ਤੇ ਜਿਹੜਾ ਅਮਰੀਕਾ ਦਾ ਆਰਮੀ ਦਾ ਜਹਾਜ਼ ਆ ਉਹ ਲੈ ਕੇ ਗਿਆ, ਕਿਉਂਕਿ ਜਿਹੜੀਆਂ ਆਮ ਫਲਾਈਟਸ ਨੇ ਉਹਨੂੰ ਮਿਲਣ 'ਚ ਬਹੁਤ ਟਾਈਮ ਲੱਗਦਾ, ਤੇ ਆਰਮੀ ਦੇ ਜਹਾਜ਼ ਹੁਣ ਇਹ ਜਿਹੜੇ ਭੇਜ ਰਹੇ ਨੇ ਅੱਡ ਅੱਡ ਮੁਲਕਾਂ ਦੇ ਵਿੱਚ। ਕੋਈ ਕੋਲੰਬੀਆ ਦੇ ਵਿੱਚ ਵੀ ਗਿਆ, ਪਹਿਲਾਂ ਉਹਨਾਂ ਨੇ ਲੈਣ ਤੋਂ ਮਨ੍ਹਾ ਕਰਤਾ ਸੀ, ਬਾਅਦ ਦੇ ਵਿੱਚ ਇਹਨਾਂ ਨੇ ਦੁਬਾਰਾ ਭੇਜਿਆ। ਮੈਕਸੀਕੋ ਨੇ ਵੀ ਲੈਣ ਤੋਂ ਮਨ੍ਹਾ ਕਰਤਾ ਸੀ ਪਹਿਲਾਂ ਵੀ, ਇਹਨਾਂ ਨੇ ਟੈਰਿਫਸ ਲਾਏ ਆ ਤੇ ਹੁਣ ਇੱਕ ਮਹੀਨੇ ਲਈ ਉਹ ਟੈਰਿਫ ਜਿਹੜੇ ਰੋਕ ਦਿੱਤੇ ਗਏ ਆ। ਇਹਦੇ ਨਾਲ ਨਾਲ ਆਈਸ ਦੀਆਂ ਗ੍ਰਿਫਤਾਰੀਆਂ ਜਿਹੜੀਆਂ ਜਾਰੀ ਨੇ, ਜ਼ਿਆਦਾ ਉਹ ਟਾਰਗੇਟ ਕ੍ਰਿਮੀਨਲ ਲੋਕਾਂ ਨੂੰ ਕਰ ਰਹੇ ਆ, ਪਰ ਉਹਦੇ ਨਾਲ ਨਾਲ ਜੇ ਕੋਈ ਉੱਥੇ ਕਾਬੂ ਆ ਜਾਂਦਾ ਹੋਰ ਬੰਦਾ ਜਿਹੜਾ ਅਨਡਾਕੂਮੈਂਟਡ ਆ, ਉਹਨੂੰ ਵੀ ਅਰੈਸਟ ਕੀਤਾ ਜਾ ਰਿਹਾ। ਸੋ ਕਾਫੀ ਜ਼ਿਆਦਾ ਜਿਹੜਾ ਡਰ ਦਾ ਮਾਹੌਲ ਆ ਲੋਕਾਂ 'ਚ, ਤੇ ਉਹਦੇ ਕਰਕੇ ਕਾਫੀ ਬੰਦੇ ਕੰਮਾਂ 'ਤੇ ਨਹੀਂ ਜਾ ਰਹੇ। ਪਰ ਜਿਨ੍ਹਾਂ ਕੋਲ ਵਰਕ ਪਰਮਿਟ ਹੈਗੇ ਆ, ਉਹਨਾਂ ਦੇ ਕੇਸ ਚੱਲਦੇ ਆ ਜਾਂ ਗ੍ਰੀਨ ਕਾਰਡ ਹੋਲਡਰ ਨੇ, ਉਹਨਾਂ ਨੂੰ ਕੋਈ ਇੱਦਾਂ ਦੀ ਗੱਲ ਨਹੀਂ ਆ। ਜਿਨ੍ਹਾਂ ਕੋਲ ਵਰਕ ਪਰਮਿਟ ਨਹੀਂ, ਉਹ ਲੀਗਲੀ ਕੰਮ ਨਹੀਂ ਕਰ ਸਕਦੇ। ਸੋ ਇਸ ਕਰਕੇ ਉਹ ਕੰਮ ਨਾ ਕਰਨ, ਜੇ ਕੰਮ 'ਤੇ ਜਾਣਗੇ ਤਾਂ ਉਹਨਾਂ ਨੂੰ ਪ੍ਰੋਬਲਮ ਆਏਗੀ। ਸੋ ਹਮੇਸ਼ਾ ਹੀ ਅਸੀਂ ਕਹਿੰਦੇ ਹਾਂ ਵੀ ਕਾਨੂੰਨ ਦੇ ਮੁਤਾਬਕ ਚੱਲੋ, ਜੇ ਵਰਕ ਪਰਮਿਟ ਨਹੀਂ ਆ ਤੁਹਾਨੂੰ ਕੰਮ ਨਹੀਂ ਕਰਨਾ ਚਾਹੀਦਾ। ਇਸ ਤੋਂ ਇਲਾਵਾ ਜਿਹੜੀ ਹੋਰ ਇੰਪੋਰਟੈਂਟ ਖਬਰ ਹੈਗੀ ਆ ਕਿ TPS ਜਿਹੜਾ ਸਟੇਟਸ ਦੀ ਐਕਸਟੈਂਸ਼ਨ ਹੈਗੀ ਵੈਨਜ਼ੂਏਲਾ ਵਾਸਤੇ, ਉਹ ਡਿਨਾਈ ਕਰ ਦਿੱਤੀ ਗਈ ਹੈ, ਕਿਉਂਕਿ ਵੈਨਜ਼ੂਏਲਾ ਨੂੰ TPS status ਦਿੱਤਾ ਗਿਆ ਸੀ 2 ਸਾਲ ਲਈ ਉਹਦੇ ਰੈਜ਼ੀਡੈਂਟਸ ਨੂੰ, ਉਹ ਟਰੰਪ ਐਡਮਿਨਿਸਟ੍ਰੇਸ਼ਨ ਨੇ ਹੁਣ ਖਤਮ ਕਰ ਦਿੱਤਾ। ਇਹ ਤੋਂ ਬਾਅਦ ਮੈਂ ਤੁਹਾਨੂੰ ਇੰਪੋਰਟੈਂਟ ਖਬਰ ਜਿਹੜੀ ਦੱਸਣ ਜਾ ਰਿਹਾ ਉਹ ਇਹ ਹੈਗੀ ਆ ਕਿ ਜਿਹੜਾ ਲੇਕਨ ਰਾਈਲੇ ਐਕਟ ਹੈ, ਇਹਦੇ ਬਾਰੇ ਮੈਂ ਵੀਡੀਓ ਪਿੱਛੇ ਵੀ ਪਾਈ ਸੀਗੀ। ਸੋ ਇਹ ਬੜਾ ਇੰਪੋਰਟੈਂਟ ਐਕਟ ਹੈ, ਇਹਦੇ ਬਾਰੇ ਕਾਫੀ ਸਵਾਲ ਆਏ ਸੀਗੇ। ਤੇ ਇਹ ਬੇਸਿਕਲੀ ਇਹ ਹੈਗਾ ਕਿ ਇਹ ਪਾਸ ਕੀਤਾ ਗਿਆ ਹਾਊਸ ਦੁਆਰਾ, ਸੈਨੇਟ ਦੁਆਰਾ, ਫਿਰ ਇਹ ਸਾਈਨ ਕੀਤਾ ਪ੍ਰੈਜ਼ੀਡੈਂਟ ਟਰੰਪ ਨੇ। ਇਹਦੇ 'ਚ ਇਹ ਲਿਖਿਆ ਕਿ ਜਿਹੜੇ ਛੋਟੇ ਕ੍ਰਾਈਮ ਨੇ, ਜਿਵੇਂ ਸ਼ਾਪ ਲਿਫਟਿੰਗ ਹੋ ਗਈ ਜਾਂ ਛੋਟੀ ਚੋਰੀ ਹੋ ਗਈ, ਜਾਂ ਜਿਹੜੇ ਵੀ ਤੁਸੀਂ ਦੇ ਘਰ ਜਾਂ ਕਿਸੇ ਜਗ੍ਹਾ 'ਤੇ ਐਂਟਰੀ ਜਿਹੜੀ ਤੁਸੀਂ ਵਿਦਆਊਟ ਪਰਮਿਸ਼ਨ ਜਾਂਦੇ, ਅਗਲਾ ਪੁਲਿਸ ਬੁਲਾ ਲੈਂਦਾ, ਇਸ ਕਿਸਮ ਦੇ ਜਿਹੜੇ ਕ੍ਰਾਈਮ ਹੈਗੇ ਆ ਉਹ ਵੀ ਹੁਣ ਡਿਪੋਰਟੇਬਲ ਨੇ। ਪਹਿਲਾਂ ਇਹ ਹੁੰਦਾ ਸੀ ਜਿਹੜੇ ਵੱਡੇ ਕ੍ਰਾਈਮ ਸੀ, ਰੋਬਰੀ ਵਗੈਰਾ ਜਾਂ ਮਰਡਰ, ਉਹ ਡਿਪੋਰਟੇਬਲ ਹੁੰਦੇ, ਜਿਹਨੂੰ ਸਾਲ ਤੋਂ ਉੱਤੇ ਸਜ਼ਾ ਹੁੰਦੀ ਸੀ, ਫੈਲਨੀ ਲੱਗੀ ਸੀ। ਪਰ ਇਹ ਹੁਣ ਜਿਹੜੇ ਛੋਟੇ ਕ੍ਰਾਈਮ ਨੇ ਉਹ ਵੀ ਡਿਪੋਰਟੇਬਲ ਆ। ਤੇ ਬੇਸਿਕਲੀ ਇਹ ਇੱਕ ਜਾਰਜੀਆ ਦੀ ਨਰਸਿੰਗ ਸਟੂਡੈਂਟ ਸੀਗੀ ਜਿਹਨੂੰ ਕਿ ਇੱਕ ਵੈਨਜ਼ੂਏਲਾ ਦੇ ਬੰਦੇ ਨੇ ਮਾਰਤਾ ਸੀਗਾ, ਤੇ ਉਹ ਬੰਦੇ ਨੂੰ ਪਹਿਲਾਂ ਚੋਰੀ ਦੇ ਕੇਸ 'ਚ ਫੜਿਆ ਗਿਆ ਸੀ ਤੇ ਬਾਅਦ ਛੱਡਤਾ ਵੀ ਛੋਟਾ ਕ੍ਰਾਈਮ ਹੈ, ਤਾਂ ਉਹਨੇ ਫਿਰ ਵੱਡਾ ਕ੍ਰਾਈਮ ਕੀਤਾ। ਸੋ ਉਹਦੇ ਕਰਕੇ ਬਣਾਇਆ ਗਿਆ ਵੀ ਜਿਹੜੇ ਛੋਟੇ ਵੀ ਕ੍ਰਾਈਮ ਕਰਦੇ ਨੇ ਉਹਨਾਂ ਨੂੰ ਬਿਨਾਂ ਛੱਡੋ। ਸੋ ਇਹ ਇੰਪੋਰਟੈਂਟ ਐਕਟ ਪਾਸ ਹੋਇਆ। ਇਹਦੇ ਨਾਲ ਜਿਹੜੇ ਸ਼ਾਪ ਲਿਫਟਿੰਗ ਆ ਜਾਂ ਜਿਹੜੀ ਛੋਟੀ ਮੋਟੀ ਚੋਰੀ ਆ ਦੁਕਾਨਾਂ 'ਤੇ, ਸਟੋਰਾਂ 'ਤੇ, ਉਹ ਵੀ ਹੁਣ ਡਿਪੋਰਟੇਸ਼ਨ ਦਾ ਕਾਰਨ ਬਣ ਸਕਦੀ ਆ। ਇਸ ਤੋਂ ਇਲਾਵਾ ਜਿਹੜੀ ਹੋਰ ਇੰਪੋਰਟੈਂਟ ਖਬਰ ਹੈਗੀ ਆ, ਉਹ ਇਹ ਹੈਗੀ ਆ ਕਿ ਅਸਾਈਲਮ ਦੇ ਕੇਸ ਜਿਹੜੇ ਨੇ ਉਹ ਸਟਿਲ ਪਾਸ ਹੋ ਰਹੇ ਨੇ। ਪੰਜ ਕੇਸ ਆਪਣੇ ਇਸ ਵੀਕ ਪਾਸ ਹੋਏ ਨੇ ਨਿਊਯਾਰਕ ਤੇ ਕੈਲੀਫੋਰਨੀਆ 'ਚ। ਇਸ਼ੂ ਜਿਹੜਾ ਹੈਗਾ ਉਹ ਤਕਰੀਬਨ ਉਹਨਾਂ ਦੇ ਵਿੱਚ ਰੀਲੋਕੇਸ਼ਨ ਵਗੈਰਾ ਦਾ ਹੁੰਦਾ, ਪਰ ਉਹਦੇ 'ਤੇ ਕੋਈ ਇੰਨਾ ਜ਼ਿਆਦਾ ਅਸਰ ਨਹੀਂ ਹੈ ਇਸ ਚੀਜ਼ ਦਾ। ਪਰ ਜਿਹੜੀ ਫੜ ਫੜਾਈ ਆ ਉਹ ਕਾਫੀ ਜ਼ਿਆਦਾ ਅਮਰੀਕਾ ਦੇ ਵਿੱਚ ਜਾਰੀ ਆ ਅਤੇ ਆਪਾਂ ਜਿਹੜੇ ਬੰਦੇ ਵੀ ਆਪਣੇ ਕੰਮ ਕੁੰਮ 'ਤੇ ਜਾਂਦੇ, ਸਾਰਿਆਂ ਨੂੰ ਚਾਹੀਦਾ ਕਿ ਆਪਣੇ ਆਈਡੀਆਂ 'ਤੇ ਵਰਕ ਪਰਮਿਟ ਵਗੈਰਾ ਆਪਣੇ ਕੋਲ ਰੱਖਣ। ਇਹ ਤੋਂ ਇਲਾਵਾ ਜਿਹੜੀ ਅਗਲੀ ਇੰਪੋਰਟੈਂਟ ਖਬਰ ਆ, ਉਹ ਵੀਜ਼ਾ ਬੁਲੇਟਿਨ ਦੀ ਆ ਕਿ ਵੀਜ਼ਾ ਬੁਲੇਟਿਨ ਆ ਗਿਆ ਜੀ ਹੁਣ ਫਰਵਰੀ ਦਾ। ਜਿਹੜੀਆਂ ਡੇਟਸ ਨੇ ਉਹਦੇ ਬਾਰੇ ਮੈਂ ਦੱਸ ਦਿੰਦਾ ਕਿ ਜਿਹੜੀ F4 category ਹੈ US ਦੇ ਭਰਾ ਭੈਣ ਅਤੇ ਉਹਨਾਂ ਦੇ ਜਿਹੜੇ ਮਤਲਬ ਬੱਚਿਆਂ ਦੀ ਅੱਗੇ, ਉਹ ਹੈਗਾ ਜੀ, ਉਹ ਚੱਲ ਰਿਹਾ 8 ਅਪ੍ਰੈਲ 2006। F3 category ਹੈ US citizen ਦੇ ਮੈਰਿਡ ਬੱਚੇ ਦੇ ਉਹਨਾਂ ਦੇ ਬੱਚੇ 1 ਜੁਲਾਈ 2010। F2B ਹੈ ਗ੍ਰੀਨ ਕਾਰਡ ਹੋਲਡਰ ਦੇ ਓਵਰ 21 ਅਨਮੈਰਿਡ ਬੱਚੇ 22 ਮਈ 2016। F2A green card holder ਦੇ ਛੋਟੇ ਬੱਚੇ ਅਨਮੈਰਿਡ ਤੇ ਹਸਬੈਂਡ ਵਾਈਫ, ਉਹ ਹੈ ਜੀ 1 ਜਨਵਰੀ 2022 ਤੇ F1 ਹੈ ਜੀ 22 ਨਵੰਬਰ 2015। ਜਿਹੜੀਆਂ ਡੇਟਾਂ ਤੇ NVC paper ਮੰਗ ਰਹੀ ਹੈ ਜੀ, ਉਹਨਾਂ ਵਿੱਚੋਂ F4 category ਤੇ 15 ਅਗਸਤ 2006, F3 ਤੇ 22 ਜੁਲਾਈ 2012, F2B ਤੇ 1 ਜਨਵਰੀ 2017, F2A ਤੇ 15 ਜੁਲਾਈ 2024 ਤੇ F1 ਤੇ 1 ਸਤੰਬਰ 2017। ਸੋ ਕੋਈ ਜ਼ਿਆਦਾ ਮੂਵਮੈਂਟ ਇੰਨੀ ਨਹੀਂ ਹੈ, ਪਰ ਫਿਰ ਵੀ ਅੱਗੇ ਨਾਲੋਂ ਥੋੜ੍ਹਾ ਜਿਹਾ ਬੈਟਰ ਆ, ਪਰ ਇੰਨੀ ਜ਼ਿਆਦਾ ਜਿਹੜੀ ਹੈਗੀ ਇੰਪਰੂਵਮੈਂਟ ਲਾਸਟ ਨਾਲੋਂ ਨਹੀਂ। ਅਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੀ ਲੀਗਲ ਇਮੀਗ੍ਰੇਸ਼ਨ ਆ ਹੋਰ ਜ਼ਿਆਦਾ ਤੇਜ਼ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿਹੜੀ ਹੋਰ ਇੰਪੋਰਟੈਂਟ ਖਬਰ ਹੈਗੀ ਆ, ਉਹ ਇਹ ਹੈਗੀ ਆ ਕਿ ਟੈਰਿਫਸ ਜਿਹੜੇ ਨੇ ਉਹ ਲਾਏ ਨੇ ਪ੍ਰੈਜ਼ੀਡੈਂਟ ਟਰੰਪ ਨੇ ਚਾਈਨਾ ਤੇ ਕੈਨੇਡਾ ਤੇ ਮੈਕਸੀਕੋ ਵਗੈਰਾ 'ਤੇ। ਸੋ ਚਾਈਨਾ ਨੇ ਵੀ ਰਿਟੈਲੀਏਸ਼ਨ ਦੇ ਵਿੱਚ ਟੈਰਿਫ ਲਾ ਦਿੱਤੇ ਆ, ਪਰ ਜਿਹੜੇ ਕੈਨੇਡਾ ਤੇ ਮੈਕਸੀਕੋ ਦੇ ਨੇ ਇੱਕ ਮਹੀਨੇ ਲਈ ਹੋਲਡ ਕਰ ਦਿੱਤੇ ਗਏ ਆ, ਕਿਉਂਕਿ ਉਹਨਾਂ ਨੇ ਵੀ ਲਾਏ ਸੀ ਤੇ ਉਹਨਾਂ ਨੈਗੋਸ਼ੀਏਸ਼ਨ ਚੱਲ ਰਹੀ ਆ। ਪਰ ਚਾਈਨਾ ਵਾਲੇ ਜਿਹੜੇ ਟੈਰਿਫ ਬਰਕਰਾਰ ਨੇ। ਹੁਣ ਦੇਖਣ ਵਾਲੀ ਗੱਲ ਆ ਕਿ ਇਹਦੇ ਨਾਲ ਕਿੰਨੀ ਕੁ ਜਿਹੜੀ ਆ ਉਹ ਕੀਮਤਾਂ 'ਤੇ ਜਿਹੜਾ ਅਸਰ ਆ ਉਹ ਪੈਂਦਾ। ਸੋ ਇਹ ਸੀ ਜੀ ਤੁਹਾਡੇ ਜਿਹੜੇ ਖਬਰਾਂ ਮੇਨ ਇੰਪੋਰਟੈਂਟ। ਹੁਣ ਤੁਹਾਡੇ ਸਵਾਲਾਂ ਦੇ ਜਵਾਬ ਆਪਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਸਾਨੂੰ ਕਾਫੀ ਲੋਕ ਕਾਲਾਂ ਕਰਦੇ ਨੇ, ਲੋਕ ਵਰਿਡ ਨੇ, ਸੋ ਸਾਡੀ ਵੀ ਡਿਊਟੀ ਬਣਦੀ ਹੈ ਕਿ ਅਸੀਂ ਆਪਣੀ ਸਮਝ ਮੁਤਾਬਕ ਤੁਹਾਨੂੰ ਦੱਸੀਏ। ਸੋ ਬੇਸਿਕਲੀ ਇਹ ਹੈ ਕਿ ਕਈ ਲੋਕੀ ਪੁੱਛ ਰਹੇ ਨੇ ਉਹੀ ਡਿਪੋਰਟੇਸ਼ਨ ਬਾਰੇ ਕਿ ਕੌਣ ਕੌਣ ਡਿਪੋਰਟ ਹੋ ਰਿਹਾ, ਬਹੁਤ ਜ਼ਿਆਦਾ ਬੰਦੇ ਫੜੇ ਜਾ ਰਹੇ ਨੇ। ਬੇਸਿਕਲੀ ਤਾਂ ਉਹ ਟਾਰਗੇਟ ਸਰਕਾਰ ਕਰ ਰਹੀ ਹੈ ਜਿਹੜੇ ਕ੍ਰਿਮੀਨਲ ਕੇਸਾਂ 'ਤੇ ਬੰਦੇ ਇਨਵੋਲਵਡ ਨੇ, ਪਰ ਜਿਹੜੇ ਕ੍ਰਿਮੀਨਲ 'ਚ ਨਹੀਂ ਵੀ ਇਨਵੋਲਵਡ, ਜੇ ਉੱਥੇ ਛਾਪਾ ਮਾਰਦੇ ਆ, ਕੋਈ ਕਾਬੂ ਆ ਗਿਆ, ਜਿਹਦੇ ਕੋਲ ਪੇਪਰ ਨਹੀਂ, ਉਹ ਫੜੇ ਜਾ ਸਕਦੇ ਆ। ਸੋ ਸਾਰਿਆਂ ਨੂੰ ਅਸੀਂ ਇਹੀ ਕਹਿੰਦੇ ਕਿ ਵਰਕ ਪਰਮਿਟ ਵਗੈਰਾ ਆਪਣੇ ਕੋਲ ਆਪਣੇ ਰੱਖੋ। ਅਗਲਾ ਸਵਾਲ ਹੈ ਜੀ ਕਿ ਸਾਡੇ ਕੋਲੇ ਵਰਕ ਪਰਮਿਟ ਨਹੀਂ, ਅਸੀਂ ਕੰਮ ਕਰ ਸਕਦੇ ਹਾਂ? ਬਿਲਕੁਲ ਨਹੀਂ ਕਰ ਸਕਦੇ। ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਜੇ ਤੁਹਾਡੇ ਕੋਲੇ ਵਰਕ ਪਰਮਿਟ ਨਹੀਂ, ਤੁਸੀਂ ਲੀਗਲੀ ਕੰਮ ਨਹੀਂ ਕਰ ਸਕਦੇ। ਜੇ ਤੁਸੀਂ ਉੱਥੇ ਫੜੇ ਗਏ ਤਾਂ ਤੁਹਾਨੂੰ ਪ੍ਰੋਬਲਮ ਆ ਸਕਦੀ ਹੈ। ਅਗਲਾ ਸਵਾਲ ਹੈਗਾ ਜੀ ਕਿ ਇਹ ਦੱਸੋ ਕਿ ਗਾਰਡੀਅਨਸ਼ਿਪ ਦੇ ਕੇਸ ਪਾਸ ਹੋ ਰਹੇ ਨੇ, ਉਹਨਾਂ 'ਤੇ ਅਸਰ ਤਾਂ ਨਹੀਂ ਹੈਗਾ? ਬਿਲਕੁਲ ਕੋਈ ਅਸਰ ਨਹੀਂ। ਗਾਰਡੀਅਨਸ਼ਿਪ ਦਾ ਲਾਅ ਡਿਫਰੈਂਟ ਆ। ਉਹਦੇ ਜਿਹੜਾ ਕੋਈ 21 ਸਾਲ ਤੋਂ ਘੱਟ ਬੰਦਾ ਕੇਸ ਅਪਲਾਈ ਕਰਦਾ ਲੋਕਲ ਕੋਰਟ ਦੇ ਵਿੱਚ, ਉਹ ਜੇ ਅਪਰੂਵ ਹੋ ਜਾਂਦਾ, ਉਸ ਤੋਂ ਬਾਅਦ ਇਮੀਗ੍ਰੇਸ਼ਨ ਦੇ ਵਿੱਚ ਜਾਂਦਾ, ਉਹਦਾ ਇਹਦੇ ਨਾਲ ਕੋਈ ਸੰਬੰਧ ਨਹੀਂ। ਅਗਲਾ ਸਵਾਲ ਹੈ ਜੀ ਕਿ ਜੇ ਵਿਜ਼ਟਰ ਵੀਜ਼ੇ 'ਤੇ ਆਵੇ ਤਾਂ ਇੱਥੇ ਅਸਾਈਲਮ ਲਾ ਸਕਦਾ? ਉਹ ਸੇਮ ਹੀ ਲਾਅ ਹੈ, ਲਾਅ ਕੋਈ ਚੇਂਜ ਨਹੀਂ ਹੋਇਆ, ਕਿਉਂਕਿ ਹਮੇਸ਼ਾ ਮੈਂ ਕਹਿੰਦਾ ਜਿਹੜਾ ਇਮੀਗ੍ਰੇਸ਼ਨ ਦਾ ਨੈਸ਼ਨੈਲਿਟੀ ਐਕਟ ਆ, ਉਹਦੇ ਵਿੱਚ ਕੋਈ ਚੇਂਜ ਨਾ ਹੋਈ ਆ, ਨਾ ਇੱਕ ਪ੍ਰੈਜ਼ੀਡੈਂਟ ਕਰ ਸਕਦਾ, ਅਤੇ ਇਸ ਕਰਕੇ ਲਾਅ ਉਹੀ ਹੈ, ਸਿਰਫ ਇਨਫੋਰਸਮੈਂਟ ਜ਼ਿਆਦਾ। ਪਰ ਫਿਰ ਵੀ ਅਸੀਂ ਕਹਿੰਦੇ ਆ ਕਿ ਸੱਚਾ ਜਿਹੜਾ ਕੇਸ ਆ ਉਹ ਲਾਓ। ਜੇ ਤੁਹਾਡੇ ਕੋਲੇ ਕੋਈ ਅਸਾਈਲਮ ਦੇ ਗਰਾਊਂਡ ਆ, ਪੰਜ ਗਰਾਊਂਡਾਂ 'ਚ ਕੇਸ ਆਉਂਦਾ, ਪਰਸੀਕਿਊਸ਼ਨ ਹੋਈ ਆ ਜਾਂ ਫਿਊਚਰ ਤੁਸੀਂ ਪ੍ਰੂਵ ਕਰ ਸਕਦੇ ਹੋ ਤਾਂ ਲਾਓ, ਐਵੇਂ ਹੀ ਰਹਿਣ ਵਾਸਤੇ ਨਾ ਲਾਓ। ਅਗਲਾ ਸਵਾਲ ਇਹ ਹੈਗਾ ਕਿ ਮੈਕਸੀਕੋ ਬਾਰਡਰ ਦੀ ਸਿਚੁਏਸ਼ਨ ਬਾਰੇ ਦੱਸੋ। ਮੈਕਸੀਕੋ ਬਾਰਡਰ ਦੀ ਸਿਚੁਏਸ਼ਨ ਜਿਹੜੀ ਆ ਉਹ ਕਾਫੀ ਜ਼ਿਆਦਾ ਟਾਈਟ ਆ, ਉੱਥੋਂ ਬੰਦੇ ਨਹੀਂ ਆ ਰਹੇ, ਉੱਥੇ ਆਰਮੀ ਲੱਗੀ ਆ ਅਤੇ ਜਿਹੜਾ ਫੜਿਆ ਜਾਂਦਾ ਉਹਨੂੰ ਛੁੱਟਣ ਦੇ ਚਾਂਸ ਬਹੁਤ ਘੱਟ ਨੇ। ਅਗਲਾ ਸਵਾਲ ਹੈਗਾ ਜੀ ਕਿ ਇਹ ਦੱਸੋ ਕਿ ਜਿਹੜਾ ਲੇਕਨ ਰਾਈਲੀ ਐਕਟ ਹੈ, ਇਹਦਾ ਕੀ ਡਿਟੇਲ ਹੈ? ਇਹਦੇ ਬਾਰੇ ਮੈਂ ਦੱਸ ਕੇ ਹਟਿਆ ਜੀ ਕਿ ਹੁਣ ਜਿਹੜੇ ਛੋਟੇ ਕ੍ਰਾਈਮ ਨੇ, ਜਿਵੇਂ ਸ਼ਾਪ ਲਿਫਟਿੰਗ ਹੋ ਗਈ, ਚੋਰੀ ਹੋ ਗਈ, ਹੁਣ ਜੇ ਕੋਈ ਸਿਗਰਟਾਂ ਦਾ ਪੈਕ ਚੋਰੀ ਕਰ ਲੈਂਦਾ ਜਾਂ ਬੀਅਰ ਚੋਰੀ ਕਰ ਲੈਂਦਾ ਜਾਂ ਕਿਤੋਂ ਬੂਟ ਚੋਰੀ ਕਰ ਲੈਂਦਾ ਜਾਂ ਦਸਤਾਨੇ ਜਾਂ ਪੈਂਟ, ਜਿਹੜੀਆਂ ਛੋਟੀ ਛੋਟੀਆਂ ਚੀਜ਼ਾਂ ਨੇ, ਕੱਪੜੇ, ਇਹਨਾਂ ਦੇ ਉੱਤੇ ਵੀ ਡੈਪੋਰਟੇਸ਼ਨ ਲੱਗ ਸਕਦੀ ਆ। ਸੋ ਇਸ ਕਰਕੇ ਜਿਹੜੇ ਛੋਟੇ ਅਫੈਂਸ ਵੀ ਇਹਦੇ ਨਾਲ ਜਿਹੜੇ ਕਵਰ ਹੁੰਦੇ ਆ। ਇਸ ਤੋਂ ਇਲਾਵਾ ਕਾਫੀ ਸਵਾਲ ਸਾਨੂੰ ਆਏ ਆ ਜੀ F4 category, F3 ਦੀ। ਉਹ ਮੈਂ ਦੱਸ ਕੇ ਹਟਿਆ ਵੀਜ਼ਾ ਬੁਲੇਟਿਨ ਦੇ ਮੁਤਾਬਕ ਕਿ ਜਿਹੜੀਆਂ ਕੈਟਾਗਰੀਆਂ ਨੇ ਉਹ ਇੰਨੀਆਂ ਜ਼ਿਆਦਾ ਮੂਵ ਨਹੀਂ ਹੋਈਆਂ, ਥੋੜ੍ਹੀ ਜਿਹੀ ਮੂਵਮੈਂਟ ਜ਼ਰੂਰ ਆ, ਪਰ ਵੀਜ਼ਾ ਬੁਲੇਟਿਨ ਬਾਰੇ ਮੈਨੂੰ ਕਿਹਾ ਗਿਆ ਸੀ ਵੀ ਦੱਸੋ, ਮੈਂ ਹੁਣੇ ਇਸ ਤੋਂ ਪਹਿਲਾਂ ਦੱਸਿਆ ਵੀਡੀਓ ਦੇ ਵਿੱਚ, ਸੋ ਵੇਟ ਹੀ ਕਰਨੀ ਪੈਣੀ ਆ। ਅਤੇ ਇਹਦੇ 'ਚ ਕਿਉਂਕਿ ਜਿਹੜੀ F4 category ਆ ਉਹ 8 ਅਪ੍ਰੈਲ 2006 ਚੱਲਦਾ ਜੇ, F3 'ਚ 1 ਜੁਲਾਈ 2010 ਹੈ, F2B 'ਚ 22 ਮਈ 2016, F2A 'ਚ 1 ਜਨਵਰੀ 2022 ਆ, F1 'ਚ 22 ਨਵੰਬਰ 2015। ਕੋਈ ਜ਼ਿਆਦਾ ਮੂਵਮੈਂਟ ਨਹੀਂ, ਹੁਣ ਦੇਖਿਆ ਜਾਊਗਾ ਕਿ ਕਿਸ ਤਰ੍ਹਾਂ ਹੋਏਗੀ। ਇਸ ਤੋਂ ਇਲਾਵਾ ਸਵਾਲ ਹੋਰ ਵੀ ਆਏ ਨੇ ਕਿ ਜਿਹੜੇ ਬੰਦੇ ਇੰਡੀਆ ਆਪਣੇ ਡਿਪੋਰਟ ਹੋ ਕੇ ਹੁਣ ਗਏ ਆ, ਉਹਨਾਂ ਬਾਰੇ ਦੱਸੋ। ਉਹਨਾਂ ਬਾਰੇ ਮੈਂ ਦੱਸਿਆ, ਜਿਹੜੀ ਖਬਰ ਇਹੀ ਆਈ ਹੈ ਕਿ 205 ਬੰਦੇ ਆਰਮੀ ਦੇ ਜਹਾਜ਼ ਰਾਹੀਂ ਭੇਜੇ ਆ, ਪਰ ਇਹ ਡਿਟੇਲ ਨਹੀਂ ਹੈਗੀ ਵੀ ਇਹ ਫੜੇ ਕਿੱਥੋਂ ਨੇ, ਕੀ ਇਹ ਬਾਰਡਰ 'ਤੇ ਜਿਹੜੇ ਫੜੇ ਗਏ ਸੀ ਜੇਲ੍ਹਾਂ 'ਚ ਉਹ ਵੀ ਡਿਪੋਰਟ ਕੀਤੇ ਨੇ ਜਾਂ ਕੋਈ ਹੋਰ ਆ, ਅਤੇ ਇਹਦੇ ਬਾਰੇ ਡਿਟੇਲ ਨਹੀਂ ਆ। ਪਰ ਇਹ ਡਿਟੇਲ ਨਾਲ ਇੱਕ ਆਈ ਆ ਕਿ 1700 ਬੰਦਾ ਹੋਰ ਇੰਡੀਆ ਦਾ ਜਿਹੜਾ ਹੈਗਾ ਉਹ ਡਿਟੇਨ ਕੀਤਾ ਜੇਲ੍ਹਾਂ 'ਚ, ਕਾਫੀ ਬੰਦੇ ਡਿਟੇਨ ਕੀਤੇ ਨੇ ਜਿਹਨਾਂ ਨੂੰ ਡਿਪੋਰਟ ਕਰ ਰਹੇ ਨੇ, ਆਰਮੀ ਦੇ ਜਹਾਜ਼ ਇਹ ਲੈ ਕੇ ਜਾ ਰਹੇ ਆ। ਅਗਲਾ ਸਵਾਲ ਹੈਗਾ ਜੀ ਜਿਹੜਾ ਆਪਣਾ ਆਖਰੀ ਸਵਾਲ ਆ ਕਿ ਇਹ ਦੱਸੋ ਕਿ ਕੰਮ 'ਤੇ ਜਾਂਦੇ ਆਪਣੀ ਆਈਡੀਆਂ ਕੋਲ ਰੱਖੀਏ? ਬਿਲਕੁਲ ਰੱਖੋ, ਅਸੀਂ ਹਮੇਸ਼ਾ ਕਹਿੰਦੇ ਹਾਂ ਕੰਮ 'ਤੇ ਜਾਣ ਲੱਗੇ ਆਪਣਾ ਵਰਕ ਪਰਮਿਟ, ਆਪਣਾ ਡਰਾਈਵਰ ਲਾਇਸੈਂਸ ਵਗੈਰਾ ਸਾਰੀਆਂ ਆਈਡੀਆਂ ਆਪਣੇ ਕੋਲ ਰੱਖੋ। ਸੋ ਇਹ ਸੀ ਜੀ ਤੁਹਾਡੇ ਸਵਾਲ 'ਤੇ ਅੱਜ ਦਾ ਪ੍ਰੋਗਰਾਮ। ਅਗਲੇ ਵੀਕ ਫੇਰ ਮਿਲਾਂਗੇ ਇਸੇ ਪ੍ਰੋਗਰਾਮ 'ਚ। ਸਤਿ ਸ਼੍ਰੀ ਅਕਾਲ ਜੀ।